ਜੀ ਸਰ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਆਪਣੇ ਸਾਰੇ ਗੁਰਦਾਸਪੁਰ ਵਾਸੀਆਂ ਨੂੰ ਦੱਸਣਾ ਚਾਹੁੰਦਾ ਕਿ ਅੱਜ ਅਸੀਂ ਗੁਰੂ ਨਾਨਕ ਟਰੇਡਿੰਗ ਕੰਪਨੀ ਤੋਂ G N D mart ਜਿਹੜਾ ਵਾ ਉਹ ਗੁਰਦਾਸਪੁਰ ਦੇ ਵਿੱਚ ਮਿਹਰ ਚੰਦ ਰੋਡ 'ਤੇ ਖੋਲ੍ਹਿਆ, ਜਿੱਥੇ ਆਪਾਂ ਸਾਰੇ ਗੁਰਦਾਸਪੁਰ ਵਾਸੀਆਂ ਨੂੰ ਬੇਨਤੀ ਕਰਦੇ ਹਾਂ ਕਿ ਇੱਕ ਵਾਰੀ ਸਾਡੇ ਕੋਲ ਆਉਣ ਅਤੇ ਅਸੀਂ ਜਿਹੜਾ ਵਾ ਬਾਜ਼ਾਰ ਦੇ ਨਾਲੋਂ ਸੌਦਾ ਜਿਹੜਾ ਵਾ ਸਸਤੇ ਰੇਟਾਂ 'ਤੇ ਦੇਵਾਂਗੇ ਅਤੇ ਹਰ ਇੱਕ ਸੌਦੇ ਦੇ ਵਿੱਚ ਕੋਈ ਮਤਲਬ ਪੱਚੀ ਤੋਂ ਤੀਹ ਪਰਸੈਂਟ ਜਿਹੜੀ ਆ ਉਹ ਡਿਸਕਾਊਂਟ ਵੀ ਦੇਵਾਂਗੇ ਅਤੇ ਕੁਆਲਿਟੀ ਵੀ ਸੌਦੇ ਦੀ ਦੇਵਾਂਗੇ। ਸੋ ਮੈਂ ਸਾਰੇ ਆਪਣੇ ਭੈਣ ਭਰਾਵਾਂ ਨੂੰ ਬੇਨਤੀ ਕਰਦਾ, ਗੁਰਦਾਸਪੁਰ ਸ਼ਹਿਰ ਵਾਸੀਆਂ ਨੂੰ ਬੇਨਤੀ ਕਰਦਾ ਕਿ ਇੱਕ ਵਾਰੀ ਜ਼ਰੂਰ ਜੀ ਐਨ ਡੀ ਮਾਰਟ 'ਤੇ ਜਿਹੜਾ ਵਾ ਮਿਹਰ ਚੰਦ ਰੋਡ 'ਤੇ ਆ ਕੇ ਅਤੇ ਸਾਡੇ ਨਾਲ ਸੰਪਰਕ ਕਰਨ ਜੀ। ਵਾਹਿ
ਕਿਹੜੀ ਕਿਹੜੀ ਚੀਜ਼ਾਂ ਅਵੇਲੇਬਲ ਹੈਗੀਆਂ ਇੱਥੇ?
ਸਰ, ਆਲ ਜਿਹੜੀ ਆਈਟਮ ਹੈ ਸਾਰੀ ਜਿਹੜੀ ਹੈ ਗਰੋਸਰੀ ਦਾ ਸਾਰਾ ਸਮਾਨ ਆ, ਜੋ ਵੀ ਡੇਲੀ ਨੀਡ ਦੀਆਂ ਹਰ ਚੀਜ਼ਾਂ ਜਿਹੜੀਆਂ ਉਹ ਅਵੇਲੇਬਲ ਹੈ ਜੀ। ਮਤਲਬ ਛੋਟੇ ਬੱਚਿਆਂ ਦੀਆਂ ਸਾਰਾ ਸਮਾਨ, ਜਿੱਦਾਂ ਹਰ ਇੱਕ ਵੈਰਾਈਟੀ ਜੋ ਵੀ ਆਪਣਾ ਡੇਲੀ ਨੀਡ ਦੇ ਵਿੱਚ ਆਪਾਂ ਯੂਜ਼ ਕਰਦੇ ਹਾਂ, ਕਰੀਮਾਂ ਤੋਂ ਲੈ ਕੇ ਆਪਣਾ ਦਾਲਾਂ ਤੱਕ ਗਰੋਸਰੀ ਦਾ ਹਰ ਇੱਕ ਸਮਾਨ ਮਿਲੂਗਾ। ਹਰ ਇੱਕ ਕਿਸਮ ਦੀ ਆਪਾਂ ਨੂੰ ਕਰੀਮਾਂ ਹੋਣਗੀਆਂ, ਫੇਸ ਵਾਸ਼ ਹੋਣਗੇ। ਅਤੇ ਮੈਂ ਅਪੀਲ ਕਰਦਾ ਆਪਣੇ ਸ਼ਹਿਰ ਵਾਸੀਆਂ ਨੂੰ ਵੀ ਇੱਕ ਵਾਰੀ ਜ਼ਰੂਰ ਵਿਜ਼ਿਟ ਕਰਨ G N D mart Gurdaspur, ਆਪਣਾ ਮਿਹਰ ਚੰਦ ਰੋਡ 'ਤੇ ਆ।
ਸਮਾਂ ਕੀ ਰਹੇਗਾ ਸਰ ਸ਼ੋਪ?
ਸਮਾਂ ਜੀ ਸਵੇਰੇ ਨੌ ਵਜੇ ਤੋਂ ਰਾਤ ਦੇ ਨੌ ਵਜੇ ਤੱਕ।
ਹਾਂਜੀ ਸਰ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਪਾਹੜਾ ਸਾਹਿਬ ਨੇ ਗੁਰੂ ਨਾਨਕ ਟ੍ਰੇਡਿੰਗ ਕੰਪਨੀ ਦਾ ਸ਼ੁਭ ਉਦਘਾਟਨ ਕੀਤਾ। ਇਸ ਮਾਲ ਦੇ ਵਿੱਚ ਗਰੋਸਰੀ ਦਾ ਸਾਰੀਆਂ ਆਈਟਮਾਂ ਅਵੇਲੇਬਲ ਹਨ ਤੇ ਆਸ ਦੂਸਰੇ ਹੋਲਸੇਲ ਦੇ ਵਿੱਚ ਕੋਸਮੈਟਿਕਸ, ਸਾਬਣ, ਸਰਫ, ਤੇਲ, ਗੱਲ ਕੀ ਏ ਟੂ ਜ਼ੈਡ ਜੋ ਵੀ ਚੀਜ਼ ਹੈਗੇ, ਇਹ ਚੀਜ਼ਾਂ ਅ, ਰਸੋਈ ਦੇ ਨਾਲ ਰਿਲੇਟਡ ਨੇ, ਉਹ ਤੁਹਾਨੂੰ ਇੱਥੋਂ ਅਵੇਲੇਬਲ ਮਿਲਣਗੀਆਂ। ਤੁਸੀਂ ਕਿਰਪਾ ਕਰਕੇ ਇਸ ਸਟੋਰ ਦੇ ਉੱਤੇ ਦਰਸ਼ਨ ਦਿਓ ਤੇ ਤੁਹਾਡੀਆਂ ਜੋ ਵੀ ਤੁਹਾਨੂੰ ਇੱਕ ਸ਼ਾਪ ਦੇ ਥੱਲੇ ਸਾਰੀਆਂ ਚੀਜ਼ਾਂ ਅਵੇਲੇਬਲ ਹੋਣਗੀਆਂ।
ਸਰ, ਇਹ ਜਿਹੜਾ ਮਾਰਟ ਤੁਸੀਂ ਖੋਲ੍ਹਿਆ, ਗੁਰੂ ਨਾਨਕ ਮਾਰਟ ਕਿਉਂ ਖੋਲ੍ਹਿਆ?
ਗੁਰੂ ਨਾਨਕ ਦੇਵ ਦੀ ਸਾਡੇ ਤੇ ਸਟਾਰਟ ਤੋਂ ਹੀ ਚੜ੍ਹਦੀ ਕਲਾ, ਅਸੀਂ ਹਮੇਸ਼ਾ ਹੀ ਉਹਨਾਂ ਦੇ ਆਸ਼ੀਰਵਾਦ ਲੈ ਕੇ ਹਰ ਕੰਮ ਕਰਨੇ ਆ। ਇਸ ਕਰਕੇ ਸਾਡੇ ਦਿਮਾਗ ਦੇ ਵਿੱਚ ਇਹੀ ਹੈ ਵੀ ਅਸੀਂ ਗੁਰੂ ਨਾਨਕ ਦੇਵ ਜੀ ਦੇ ਨਾਂ ਤੇ ਹੀ ਇਹ ਮਾਰਟ ਦਾ ਨਾਂ ਰੱਖਣਾ।
ਸਰ, ਮਾਰਟ ਦੀ ਲੋਕੇਸ਼ਨ ਦੱਸ ਦਿਓ ਕਿੱਥੇ।
ਮਾਰਟ ਦੀ ਲੋਕੇਸ਼ਨ ਆ ਮਿਹਰ ਚੰਦ ਰੋਡ, ਆਪੋਜੀਟ ਆਹ ਨਾਂ ਲਈ ਇਹਦਾ, ਆਪੋਜੀਟ ਮਿਹਰ ਚੰਦ ਕੀ ਇਹਦਾ ਨਾਂ, ਸ਼ਿਵਾ ਸ਼ਿਵਾ ਰਿਜ਼ੋਰਟ ਦੇ ਨਾਲ ਆਪੋਜੀਟ ਨੇੜੇ ਉਹ ਲੋਕੇਸ਼ਨ ਹੈ ਤੇ ਨਾਲ ਹੀ ਇੱਥੇ ਮੇਰੇ ਖਿਆਲ ਕਿਹੜਾ ਪੈਂਦਾ ਇੱਕ ਆ ਐਲਵਨ ਠਾਕੇ ਦੇ ਨਾਲ ਹੀ ਜਿਹੜਾ ਹੋਲਸੇਲ ਦਾ ਨਾਲ ਹੈ।
ਸ਼ਿਵਾ ਰਿਸੋਰਟ ਲੱਗੇ। ਸਰ, ਬਾਕੀ ਦੁਕਾਨਾਂ ਨਾਲੋਂ ਤੇ ਇਸ ਮਾਰਟ ਵਿੱਚ ਕੀ ਫਰਕ ਹੋਏਗਾ?
ਬਾਕੀ ਦੁਕਾਨਾਂ ਤੋਂ ਇਹ ਤੁਹਾਨੂੰ ਹੋਲਸੇਲ ਤੇ ਦੂਸਰੇ ਅੱਗੇ ਬਾਜ਼ਾਰ ਨਾਲੋਂ ਕੰਪੀਟੀਟਿਵ ਰੇਟ ਤੇ, ਘੱਟ ਰੇਟ ਤੇ ਇਹ ਸੌਦਾ ਮਿਲੇਗਾ ਤੁਹਾਨੂੰ।
ਬਹੁਤ ਸਾਰੇ ਲੋਕ ਤੁਹਾਨੂੰ ਦੇਖ ਰਹੇ, ਕੀ ਇਹਨਾਂ ਨੂੰ ਮੈਸੇਜ ਦੇਣਾ ਚਾਹੋਗੇ?
ਮੈਂ ਸਾਰਿਆਂ ਲੋਕਾਂ ਨੂੰ ਇੱਕ ਮੈਸੇਜ ਦਿੰਦਾ, ਇੱਕ ਤੇ ਬਾਜ਼ਾਰ ਨਾਲ ਤੁਹਾਨੂੰ ਇੱਥੋਂ ਸਸਤੀ- ਸਸਤੀ ਚੀਜ਼ ਮਿਲੇਗੀ ਤੇ ਵਧੀਆ ਕੁਆਲਿਟੀ 'ਚ ਮਿਲੇਗੀ।